ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਮਜ ਹਸਪੀਟਲ ਆ ਜੀ ਆਪਾਂ ਬਠਿੰਡੇ ਦੇ ਵਿੱਚ, ਜਿੱਥੇ ਸੰਗਤਾਂ ਲਈ ਲੰਗਰ ਲਾਇਆ ਜਾਂਦਾ। ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇੱਥੋਂ ਦੇ ਮੁੱਖ ਸੇਵਾਦਾਰ ਨੇ। ਤੁਸੀਂ ਕਿਸੇ ਵੀ ਦੀ ਜਾਣਕਾਰੀ ਲੈਣੀ ਹੋਵੇ ਲੰਗਰ ਵਾਸਤੇ, ਬਾਬਾ ਸਵੈਕ ਸਿੰਘ ਜੀ ਆ, ਜਿਨ੍ਹਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਏਮਜ ਹਸਪੀਟਲ ਦੇ ਬਿਲਕੁਲ ਦੇ ਨਜ਼ਦੀਕ ਗੁਰਦੁਆਰਾ ਸਰਬੱਤ ਦਾ ਭਲਾ ਜੀ, ਉਹਨਾਂ ਦੀ ਜਿਹੜੀ ਬਿਲਡਿੰਗ ਆ ਉਹ ਬਣੀ ਜਾਂਦੀ ਆ, ਬਣ ਕੇ ਤਿਆਰ ਵੀ ਹੋ ਗਈ ਤੇ ਬਿਲਡਿੰਗ ਉੱਪਰਲੀ ਬਿਲਡਿੰਗ ਬਣੀ ਜਾਂਦੀ ਆ। ਤਾਂ ਉਹਦੇ ਸੰਬੰਧ ਵਿੱਚ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਕਿਸੇ ਵੀ ਪ੍ਰਕਾਰ ਦੀ ਸੇਵਾ ਕਰਨੀ ਚਾਹੁੰਦੇ ਹੋ, ਸੀਮੈਂਟ, ਬਜਰੀ, ਸਰੀਆ, ਰੇਤੇ ਦੀ ਬਜਰੀ ਦੀ ਸੇਵਾ ਕਰਨੀ ਚਾਹੁੰਦੇ ਹੋ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਬਾ ਸਵੈਕ ਸਿੰਘ ਜੀ ਆ, ਤੁਸੀਂ ਹਸਪੀਟਲ ਆ ਜੀ, ਇਹ ਹਸਪੀਟਲ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਸਰਬੱਤ ਦਾ ਭਲਾ ਪੈ ਜਾਂਦਾ ਆ। ਤੁਸੀਂ ਮੇਰੇ ਪਿੱਛੇ ਸੰਗਤਾਂ ਦੇਖ ਹੀ ਰਹੇ ਹੋ, ਇਹ ਵੀ ਦੂਰੋਂ ਨੇੜੇ ਸੰਗਤਾਂ ਇਸੇ ਵੀਡੀਓ ਨੂੰ ਦੇਖ ਕੇ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ ਇਸੇ ਕਰਕੇ ਆਉਂਦੇ ਹੁੰਦੀਆਂ ਸੰਗਤਾਂ, ਕਿਉਂਕਿ ਇੱਥੇ ਬਹੁਤ ਲੋੜ ਆ ਲੰਗਰ ਦੀ। ਲੰਗਰ ਬਹੁਤ ਥੋੜਾ ਪੈ ਜਾਂਦਾ ਕਿਉਂਕਿ ਸੰਗਤਾਂ ਇੱਥੇ ਬਹੁਤ ਲੰਮੀ ਕਤਾਰ ਦੇ ਵਿੱਚ ਆਉਂਦੀਆਂ ਆਪਣੇ ਇਲਾਜ ਵਾਸਤੇ। ਉਹਦੇ ਲਈ ਆਪਾਂ ਨੂੰ ਲੰਗਰ ਦੀ ਲੋੜ ਆ। ਤੇ ਸਭ ਤੋਂ ਮੇਨ ਕੰਮ ਹੈ ਇੱਥੇ ਹੁਣ ਸਰਦੀਆਂ ਦਾ ਟਾਈਮ ਹੋ ਗਿਆ, ਸੰਗਤ ਲਈ ਚਾਹ ਦਾ ਲੰਗਰ ਚਲਾਇਆ ਜਾਂਦਾ ਜੀ, ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤਾਂ ਉਹਦੇ ਵਾਸਤੇ ਤੁਸੀਂ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਸੇਵਾ ਭੇਜ ਸਕਦੇ ਹੋ। ਸੁੱਕੇ ਦੁੱਧ ਦੀ ਬਹੁਤ ਲੋੜ ਪੈਂਦੀ ਆ ਸਾਨੂੰ, ਕਿਉਂਕਿ ਚਾਹ ਪੱਤੀ ਨਾਲ ਸਰ ਜਾਂਦਾ। ਸੰਗਤਾਂ ਨੇ ਜਦੋਂ ਵੀ ਆਉਂਦੀਆਂ ਉਹ ਚਾਹ ਦੁੱਧ ਲੈ ਕੇ ਆਉਂਦੀਆਂ, ਪਰ ਕਦੇ-ਕਦੇ ਸੰਗਤਾਂ ਇੱਥੇ ਆਉਂਦੀ ਆ, ਕਦੇ ਬਹੁਤ ਰਸ਼ ਹੁੰਦਾ। ਉਹਦੇ ਕਰਕੇ ਜਿਹੜਾ ਬਾਬਾ ਸਵੈਕ ਸਿੰਘ ਜੀ ਨੇ, ਉਹਨਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤੁਸੀਂ ਕਿਸੇ ਵੀ ਆਪਣੇ ਖਜ਼ਾਨੇ ਦੇ ਵਿੱਚੋਂ ਦਾਨ ਦੇਣਾ ਚਾਹੁੰਦੇ ਹੋ, ਸੀਮੈਂਟ, ਬਜਰੀ, ਰੇਤਾ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਜਿਹੜੀ ਲੰਗਰ ਦੀ ਸੇਵਾ, ਉਹ ਤਾਂ ਤੁਸੀਂ ਮੈਸੇਜ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ। ਤੁਹਾਡਾ ਦਿਲੋਂ thank you ਆ, ਕਿਉਂਕਿ ਚੰਗੇ ਕੰਮ ਨੂੰ ਅਕਸਰ ਹੀ ਆਪਾਂ ਸ਼ੇਅਰ ਕਰਨਾ ਬਣਦਾ ਹੁੰਦਾ। ਆਪਾਂ ਹੋਰ ਵੀਡੀਓ ਨੂੰ ਬਿਨਾਂ ਕਹਿਣ ਤੇ ਊਟ ਪਟਾਂਗ ਦੇ ਵਿੱਚ ਫਿਰਦੇ ਹੁੰਦੇ ਆ। ਚੰਗੇ ਕੰਮ ਦਾ ਚੰਗਾ ਫਲ ਮਿਲਦਾ ਹੁੰਦਾ ਤੇ ਚੰਗੇ ਕੰਮ ਨੂੰ ਵਾਇਰਲ ਵੀ ਕਰਨਾ ਚਾਹੀਦਾ। ਆਪਾਂ ਉੱਥੇ ਆਏ ਹੋਏ ਆ ਜਿੱਥੇ ਨਾਨਕ ਦੁਖੀਆ ਸਭ ਸੰਸਾਰ ਆ। ਇੱਥੇ ਲੋੜ ਵੀ ਆ ਲੰਗਰ ਦੀ, ਬਹੁਤ ਲੋੜ ਹੈ ਜੀ ਇੱਥੇ, ਕਿਉਂਕਿ ਇੱਥੇ ਥੋੜਾ ਪੈ ਜਾਂਦਾ ਲੰਗਰ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਉਂਕਿ ਇੱਥੇ ਜੋ ਇੱਕ ਤਾਂ ਇਹ ਏਮਜ ਹਸਪੀਟਲ ਸ਼ਹਿਰ ਤੋਂ ਬਹੁਤ ਦੂਰ ਪੈ ਜਾਂਦਾ, ਤਾਂ ਉਦੋਂ ਬਾਅਦ ਘੱਟੋ ਘੱਟ ਸ਼ਹਿਰ ਇੱਥੋਂ ਪੰਜ ਛੇ ਕਿਲੋਮੀਟਰ ਦੂਰ ਪੈ ਜਾਂਦਾ, ਜਿਹੜਾ ਆਉਣ ਜਾਣ ਦਾ ਜਿਹੜਾ ਸਾਧਨ ਆ ਉਹ ਵੀ ਨਹੀਂ ਹੁੰਦਾ। ਤਾਂ ਇਹਦੇ ਲਈ ਲੰਗਰ ਦੀ ਬਹੁਤ ਇੱਥੇ ਲੋੜ ਆ। ਸੰਗਤਾਂ ਆਉਂਦੀਆਂ ਦੂਰੋਂ ਨੇੜੇ, ਸੰਗਤਾਂ ਦਾ ਜਿੰਨਾ ਵੀ ਸੰਗਤਾਂ ਲੰਗਰ ਲੈ ਕੇ ਆਉਂਦੀਆਂ ਤਾਂ ਉਹਨਾਂ ਦਾ ਦਿਲੋਂ ਧੰਨਵਾਦ ਆ ਬਾਬਾ ਸਵੈਗ ਜੀ ਸਵੈਗ ਜੀ ਸਿੰਘ ਜੀ ਵੱਲੋਂ ਤੇ ਆਪਣੇ ਵੱਲੋਂ ਵੀ ਆ, ਕਿਉਂਕਿ ਆਪਾਂ ਅਪਡੇਟ ਦਿੰਨੇ ਹੁੰਨੇ ਆ, ਵੀਡੀਓ ਜੀ ਦਿੰਨੇ ਹੁੰਨੇ ਆ ਏਮਜ ਹਸਪੀਟਲ ਦੀਆਂ।
ਤਾਂ ਉਹਦੇ ਲਈ ਇੱਕ ਬੇਨਤੀ ਕਰਦੇ ਆ ਤੇ ਗੁਰਦੁਆਰਾ ਸਰਬੱਤ ਦੇ ਭਲੇ ਦੀ ਜੀ, ਤੁਹਾਡੇ ਰਿਹਾਇਸ਼ ਵਾਸਤੇ ਬਹੁਤ ਸੋਹਣੀਆਂ ਬਿਲਡਿੰਗਾਂ ਬਣੀ ਜਾਂਦੀਆਂ, ਉਹਦੀ ਸੇਵਾ ਚੱਲੀ ਜਾਂਦੀ ਆ। ਤੁਸੀਂ ਕਿਸੇ ਵੀ ਆਪਣੇ ਖਜ਼ਾਨੇ ਦੇ ਵਿੱਚੋਂ ਸੀਮੈਂਟ, ਬਜਰੀ, ਰੇਤਾ ਦੇ ਸਕਦੇ ਹੋ। ਤੇ ਬਾਕੀ ਲੰਗਰ ਵਾਸਤੇ ਸਾਨੂੰ ਵੱਧ ਤੋਂ ਵੱਧ ਦੁੱਧ ਦੀ ਲੋੜ ਪੈਂਦੀ ਆ, ਜੋ ਕਿ ਸੁੱਕਾ ਦੁੱਧ ਵੀ ਤੁਸੀਂ ਭੇਜ ਸਕਦੇ ਹੋ। ਜੇ ਤੁਸੀਂ ਦੁੱਧ ਭੇਜ ਸਕਦੇ ਹੋ ਤਾਂ ਜੋ ਇਹ ਲੰਗਰ ਜਿਹੜਾ ਆਪਣਾ ਚੱਲਦਾ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ, ਕਿਉਂਕਿ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ। ਤੁਹਾਡੇ ਮਾਧਿਅਮ ਨੂੰ ਇੱਕ ਬੇਨਤੀ ਕਰਨਾ ਚਾਹਣਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਪਰਿਵਾਰਾਂ ਨੂੰ ਜ਼ਰੂਰ ਪਹੁੰਚਾਓ, ਕਿਉਂਕਿ ਪ- ਸੰਗਤ ਆ ਜੋ ਸੰਗਤ ਦੇ ਖਜ਼ਾਨੇ ਬਹੁਤ ਵੱਡੇ ਹੁੰਦੇ ਨੇ। ਬਹੁਤ ਭਾਗਾਂ ਵਾਲੇ ਹੋ ਜਿਹੜੇ ਤੁਸੀਂ ਲੰਗਰਾਂ ਦੀ ਸੇਵਾ ਕਰਦੇ ਹੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਪਰਿਵਾਰਾਂ ਨੂੰ ਉਹਨਾਂ ਸ਼ਹਿਰਾਂ ਪਿੰਡਾਂ ਦੇ ਵਿੱਚ ਜ਼ਰੂਰ ਪਹੁੰਚਾਓ ਜੋ ਲੰਗਰਾਂ ਦੀ ਸੇਵਾ ਕਰਦੇ ਆ। ਤਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।